ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਅਪਡੇਟ Canada ਤੋਂ ਸਾਹਮਣੇ ਆਈ ਹੈ, ਖਾਸ ਕਰਕੇ ਜਿਹੜੇ ਵੀ Canada ਦੇ ਵਿੱਚ ਸੈਟਲਮੈਂਟ ਦੇਖ ਰਹੇ ਨੇ ਤੇ ਉਹ ਵੀ ਰੂਰਲ ਖਿੱਤੇ ਦੇ ਵਿੱਚ, ਯਾਨੀ ਕਿ ਨਿਊ ਬ੍ਰੌਂਸਵਿਕ, ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਵਿੱਚ, ਉਹਨਾਂ ਵਾਸਤੇ ਬਹੁਤ ਚੰਗੀ ਖਬਰ ਹੈ, ਬਹੁਤ ਚੰਗੀ ਅਪਡੇਟ ਹੈਗੀ ਹੈ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਫਸਟ ਡਰਾ ਕੰਡਕਟ ਕੀਤਾ ਗਿਆ ਹੈ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵੱਲੋਂ, ਉਸ ਬਾਰੇ ਡਿਸਕਸ਼ਨ ਕਰਨਾ ਹੈ ਤੇ ਨਿਊ ਬ੍ਰੌਂਸਵਿਕ ਵਾਸਤੇ ਵੀ ਬਹੁਤ ਚੰਗੀ ਅਪਡੇਟ ਹੈ, ਉਹਨਾਂ ਦੇ ਵੱਲੋਂ ਜਿਹੜੇ ਡਰਾ ਆਏ ਉਸ ਨੂੰ ਲੈ ਕੇ ਵੀ ਡਿਸਕਸ਼ਨ ਕਰਨਾ ਹੈ। ਕਿਹੜੇ ਆਕੂਪੇਸ਼ਨ ਸੀਗੇ, ਕਿੰਨੇ ਲੋਕਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ ਤੇ ਜਿਨ੍ਹਾਂ ਨੇ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕੀਤਾ ਸੀਗਾ ਨਿਊ ਫਾਊਂਡ ਐਂਡ ਲੈਬਰਾਡੋਰ ਦੇ ਵਿੱਚ, ਉਹਨਾਂ ਦੀ ਕਰੰਟ ਸਿਚੁਏਸ਼ਨ ਕੀ ਹੈਗੀ ਹੈ, ਇਸ ਟੌਪਿਕ ਤੇ ਗੱਲ ਕਰਨੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵੱਲੋਂ। ਉਹਨਾਂ ਨੇ ਆਪਣਾ ਫਸਟ ਐਵਰ ਪਹਿਲਾ ਡਰਾ ਜਿਹੜਾ ਉਹ ਕੰਡਕਟ ਕੀਤਾ ਹੈ ਤੇ ਇਹ ਡਰਾ ਜਿਹੜਾ ਉਹ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਇਆ ਹੈ, ਜਿਹਦੇ ਵਿੱਚ ਉਹਨਾਂ ਨੇ ਤਕਰੀਬਨ ਐਕਸਪ੍ਰੈਸ਼ਨ ਆਫ ਇੰਟਰਸਟ ਜਿਨ੍ਹਾਂ ਨੇ ਸ਼ੋਅ ਕੀਤਾ ਸੀਗਾ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ, ਦੋ ਸੌ ਛਪੰਜਾ ਨੂੰ ਕਹਿ ਸਕਦੇ ਕਿ ਇਨਵੀਟੇਸ਼ਨ ਭੇਜਿਆ ਹੈ। ਇਹਦੇ ਵਿੱਚ ਕੀ ਹੈ ਕਿ ਜਿਹੜੀ New Newfoundland and Labrador Provincial Nominee Program ਹੈ, ਉਹਦੇ ਵਿੱਚ ਦੋ ਸੌ ਛੇ ਲੋਕਾਂ ਨੂੰ ਉਹਨਾਂ ਨੇ ਦੋ ਸੌ ਛੇ ਕੈਂਡੀਡੇਟ ਨੂੰ ਇਨਵੀਟੇਸ਼ਨ ਭੇਜਿਆ ਹੈ। ਐਟਲਾਂਟਿਕ Immigration ਪ੍ਰੋਗਰਾਮ, ਜਿਹਨੂੰ A I P ਕਿਹਾ ਜਾਂਦਾ ਹੈ, ਕਾਫੀ ਫੇਮਸ ਹੈ, ਪੰਜਾਹ ਯਾਨੀ ਪੰਜਾਹ ਲੋਕਾਂ ਨੂੰ ਇਹਦੇ ਵਿੱਚ ਇਨਵੀਟੇਸ਼ਨ ਭੇਜਿਆ ਹੈ। ਟੋਟਲ ਦੋ ਸੌ ਛਪੰਜਾ ਯਾਨੀ ਦੋ ਸੌ ਛਪੰਜਾ ਕੈਂਡੀਡੇਟਸ ਨੂੰ ਇਨਵੀਟੇਸ਼ਨ ਭੇਜਿਆ ਗਿਆ ਹੈ। ਹੁਣ ਜਿਹੜੇ ਇਹ ਕੈਂਡੀਡੇਟਸ ਨੇ, ਉਹ ਆਪਣਾ ਇੰਡੋਰਸਮੈਂਟ ਜਿਹੜਾ ਹੈ ਉਹ ਕਰ ਸਕਦੇ ਨੇ, ਉਹ ਅਪਲਾਈ ਕਰ ਸਕਦੇ ਨੇ। ਤੇ ਜਿਹੜਾ ਪ੍ਰੋਵਿੰਸ ਨੇ ਫੋਕਸ ਕੀਤਾ, ਉਹ ਕੀਤਾ ਹੈ ਕਿ ਜਿਹੜੇ ਫੁੱਲ ਟਾਈਮ ਜੌਬ ਆਫਰ ਦੇ ਨਾਲ ਫੋਰਨ ਨੈਸ਼ਨਲਸ ਨੇ ਤੇ ਖਾਸ ਕਰਕੇ ਇਨ ਡਿਮਾਂਡ ਰੋਲ ਜਿਹੜਾ ਹੈ ਉਹਦੇ ਵਿੱਚ ਨੇ। ਉਸ ਤੋਂ ਬਾਅਦ ਜਿਹੜੇ ਪ੍ਰਾਇਓਰਟਾਈਜ਼ ਸੈਕਟਰਸ ਨੇ, ਉਹਦੇ ਵਿੱਚ ਇਹਨਾਂ ਨੇ ਮੇਨ ਫੋਕਸ ਜਿਹੜਾ ਉਹਦੇ ਵਿੱਚ ਜਿਹੜਾ ਇਹਨਾਂ ਨੇ ਪ੍ਰਾਇਓਰਟਾਈਜ਼ ਕੀਤਾ ਕੈਂਡੀਡੇਟ ਨੂੰ, ਜਿਹੜੇ ਰਹਿ ਰਹੇ ਨੇ ਪ੍ਰੋਵਿੰਸ ਦੇ ਵਿੱਚ, ਉਹਨਾਂ ਨੂੰ ਪਹਿਲ ਦਿੱਤੀ ਗਈ ਹੈ, ਜਿਹੜੇ ਜੌਬ ਆਫਰ ਦੇ ਨਾਲ ਇਸ ਏਰੀਆ ਦੇ ਵਿੱਚ, ਰੂਰਲ ਏਰੀਆ ਦੇ ਵਿੱਚ ਜਾਂ ਰਿਮੋਟ ਕਮਿਊਨਿਟੀਜ਼ ਦੇ ਵਿੱਚ ਵਰਕ ਕਰ ਰਹੇ ਨੇ। ਹੁਣ ਇਹਦੇ ਵਾਸਤੇ ਕਹਿ ਦਵਾਂ, ਦੱਸ ਦਵਾਂ ਤੁਹਾਨੂੰ, ਜਿਨ੍ਹਾਂ ਜਿਹੜੇ ਗ੍ਰੈਜੂਏਟ ਹੋਏ ਨੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ, ਉਹਨਾਂ ਤੇ ਵੀ ਫੋਕਸ ਕੀਤਾ ਗਿਆ, ਉਹਨਾਂ ਨੂੰ ਵੀ ਇਹ 'ਚ ਸ਼ਾਮਲ ਕੀਤਾ ਗਿਆ ਹੈ। ਇਸ ਸਟਰੀਮ ਦੇ ਅੰਡਰ ਜਿਹਨੇ ਆਪਣਾ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕੀਤਾ ਸੀਗਾ, ਉਹਨਾਂ ਕੈਂਡੀਡੇਟ ਨੂੰ ਸਿਲੈਕਟ ਕੀਤਾ ਗਿਆ ਹੈ ਤੇ ਪ੍ਰੋਵਿੰਸ ਨੇ, ਉਹਨਾਂ ਨੂੰ ਕਿਹਾ ਹੈ ਕਿ ਭਈ ਤੁਸੀਂ ਆਪਣਾ ਨੋਮੀਨੇਸ਼ਨ ਜਾਂ ਇੰਡੋਰਸਮੈਂਟ ਜਿਹੜਾ ਹੈ ਉਹ ਅਪਲਾਈ ਕਰ ਸਕਦੇ ਹੈਗੇ ਹੋ। ਉਸ ਤੋਂ ਬਾਅਦ ਗੱਲ ਕਰ ਲੈਂਦੇ ਆ ਨਿਊ ਬ੍ਰੌਂਸਵਿਕ ਦੀ। ਨਿਊ ਬ੍ਰੌਂਸਵਿਕ ਨੇ ਵੀ ਤਕਰੀਬਨ ਚਾਰ ਸੌ ਬੱਤੀ ਕੈਂਡੀਡੇਟ ਨੂੰ ਜਿਹੜਾ ਹੈ ਉਹ ਇਨਵੀਟੇਸ਼ਨ ਭੇਜਿਆ ਹੈ, ਜਿਹੜਾ ਸੱਤ ਤੇ ਅੱਠ, ਜਿਹੜੀ ਬੀਤੀ ਸੱਤ ਅੱਠ ਅਪ੍ਰੈਲ ਹੈ, ਉਸ ਦਿਨ ਭੇਜਿਆ ਗਿਆ। ਇਹ ਨਿਊ ਬ੍ਰੌਂਸਵਿਕ ਜਿਹੜਾ ਪੀਐਨਪੀ ਪ੍ਰੋਗਰਾਮ ਇਹਨਾਂ ਦਾ, ਉਹਦੇ ਵਿੱਚ ਭੇਜਿਆ ਗਿਆ। ਇਹਦੇ ਵਿੱਚ New Brunswick skill worker stream ਦੇ ਅੰਡਰ ਜਿਹੜਾ ਨਿਊ ਬ੍ਰੌਂਸਵਿਕ Experience ਆਂਦਾ ਹੈ ਉਹਦੇ ਤੇ New Brunswick skill worker stream, ਜਿਹਦੇ ਵਿੱਚ ਨਿਊ ਬ੍ਰੌਂਸਵਿਕ ਗ੍ਰੈਜੂਏਟ ਜਿਹੜੇ ਹੋਏ ਨੇ ਜਿਹੜੇ ਇਸ ਖਿੱਤੇ ਤੋਂ, ਉਹਨਾਂ ਵਾਸਤੇ ਦੋ ਸਟਰੀਮ ਹੈ ਜਿਹਦੇ ਅੰਡਰ ਇਹ ਚਾਰ ਸੌ ਬੱਤੀ ਲੋਕਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ। ਹੁਣ ਇਹਦੇ ਵਿੱਚ ਮੇਨ ਟਾਰਗੇਟ ਜਿਹੜਾ ਉਹ ਕਿੰਨਾਂ ਨੂੰ ਕੀਤਾ ਗਿਆ? ਕੰਸਟਰਕਸ਼ਨ ਟ੍ਰੇਡ ਨੂੰ ਕੀਤਾ ਗਿਆ, ਐਜੂਕੇਸ਼ਨ ਤੇ ਸੋਸ਼ਲ ਕਮਿਊਨਿਟੀ ਸਰਵਿਸਿਜ਼ ਨੂੰ ਕੀਤਾ ਗਿਆ, ਹੈਲਥ ਕੇਅਰ ਨੂੰ ਕੀਤਾ ਗਿਆ। ਇਹ ਮੇਨ ਟਾਰਗੇਟਡ ਏਰੀਆ ਸੀਗਾ। ਤੇ ਜਿਹੜੀ ਇਸ ਵੀਡੀਓ ਦੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਹੁਣ ਉਹਦੀ ਗੱਲ ਆਪਾਂ ਕਰਾਂਗੇ, ਉਹ ਹੈ ਕਿ ਭਈ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਿਹਾ ਸੀ ਦੋ ਹਜ਼ਾਰ ਪੱਚੀ ਦੇ ਵਿੱਚ, ਉਹਨਾਂ ਵਾਸਤੇ ਗੁੱਡ ਨਿਊਜ਼ ਕੀ ਹੈ ਕਿ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਗਿਆ, ਭਾਵੇਂ ਉਹ ਇਨ ਡਿਮਾਂਡ ਸੈਕਟਰ ਸੀਗੇ ਜਾਂ ਨਹੀਂ ਸੀਗੇ, ਪਰ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਦੇ ਵਰਕ ਪਰਮਿਟ ਜਿਹੜੇ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਐਕਸਪਾਇਰ ਹੋਣ ਜਾ ਰਹੇ ਸੀ। ਤੇ ਇੱਕ ਬਹੁਤ ਚੰਗੀ ਚੀਜ਼ ਹੈ, ਉਹਦੇ ਵਿੱਚ ਐਗਰੀਕਲਚਰ ਵਾਲੇ ਹੈ, ਐਕੁਆਕਲਚਰ ਐਂਡ ਫੋਰੈਸਟਰੀ ਵਾਲੇ ਹੈ, IT ਵਾਲੇ ਹੈ, ਮੈਨੂਫੈਕਚਰਿੰਗ ਫੀਲਡ ਤੋਂ ਹੈ, ਪ੍ਰੋਫੈਸ਼ਨਲ ਆਕੂਪੇਸ਼ਨਸ ਨੇ ਤੇ ਟਰਾਂਸਪੋਰਟੇਸ਼ਨ ਨੇ, ਯਾਨੀ ਕਿ ਇਹ ਜਿਹੜੇ ਕਿੱਤੇ ਨੇ ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ ਤੇ ਇਹਨਾਂ ਨੂੰ ਟਾਰਗੇਟ ਇਸ ਬਿਹਾਫ ਤੇ ਕੀਤਾ ਗਿਆ ਕਿ ਇਹਨਾਂ ਦਾ ਵਰਕ ਪਰਮਿਟ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਐਕਸਪਾਇਰ ਹੋ ਜਾਏਗਾ, ਫਿਰ ਇਹਨਾਂ ਨੂੰ ਨਵੇਂ ਆਪਸ਼ਨ ਦੇਖਣੇ ਪੈਣਗੇ, ਉਦੋਂ ਚੰਗਾ ਕਿ ਵੀ ਇਹਨਾਂ ਨੂੰ ਇਨਵੀਟੇਸ਼ਨ ਭੇਜ ਦਿਓ। ਹੁਣ ਅਪ੍ਰੈਲ ਨੌ ਨੂੰ ਜਿਹੜਾ ਇੱਕ ਹੋਰ ਡਰਾ ਕੰਡਕਟ ਕੀਤਾ ਗਿਆ, ਉਹਦੇ ਵਿੱਚ ਪੰਤਾਲੀ ਇਨਵੀਟੇਸ਼ਨ ਭੇਜੇ ਗਏ, ਜਿਹੜਾ ਨਿਊ ਬ੍ਰੌਂਸਵਿਕ ਪੀਐਨਪੀ ਦਾ ਡਰਾ ਸੀਗਾ। ਇਹ New Brunswick Express Entry stream ਹੈ, ਜਿਹਦੇ ਵਿੱਚ EMPLOYMENT ਇਨ ਬ੍ਰੌਂਸਵਿਕ, ਯਾਨੀ ਕਿ ਬ੍ਰੌਂਸਵਿਕ ਦੇ ਵਿੱਚ ਤੁਸੀਂ ਬ੍ਰੌਂਸਵਿਕ ਦੇ ਕਿਸੇ EMPLOYER ਦੇ ਨਾਲ ਤੁਸੀਂ ਬਾਰਾਂ ਮਹੀਨੇ ਕੰਮ, ਯਾਨੀ ਇੱਕ ਸਾਲ ਜਿਹੜਾ ਉਹ ਤੁਹਾਡਾ ਵਰਕ Experience ਹੋਣਾ ਚਾਹੀਦਾ। ਉਹਨਾਂ ਵਾਸਤੇ ਡਰਾ ਸੀਗਾ, ਜਿਹਦੇ ਵਿੱਚ ਕੰਸਟਰਕਸ਼ਨ ਟ੍ਰੇਡ ਨੂੰ ਟਾਰਗੇਟ ਕੀਤਾ ਗਿਆ, ਐਜੂਕੇਸ਼ਨ ਤੇ ਸੋਸ਼ਲ ਕਮਿਊਨਿਟੀ ਸਰਵਿਸਿਜ਼ ਨੂੰ ਟਾਰਗੇਟ ਕੀਤਾ ਗਿਆ ਤੇ ਹੈਲਥ ਕੇਅਰ ਨੂੰ ਟਾਰਗੇਟ ਕੀਤਾ ਗਿਆ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮਕਸਦ ਜਿਹੜਾ ਉਹ ਦੋ ਹਜ਼ਾਰ ਪੱਚੀ ਵਾਲਾ ਸੀਗਾ ਕਿ ਭਈ ਦੋ ਹਜ਼ਾਰ ਪੱਚੀ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਉਹਨਾਂ ਨੂੰ ਟਾਰਗੇਟ ਕਰਕੇ ਇਹ ਡਰਾ ਜਿਹੜਾ ਉਹ ਨਿਊ ਬ੍ਰੌਂਸਵਿਕ ਦੇ ਵੱਲੋਂ ਕੱਢਿਆ ਗਿਆ ਹੈਗਾ। ਤੇ ਇਹ ਹੁਣ ਆਪਣੇ ਆਪ ਦੇ ਵਿੱਚ ਇੱਕ ਬਹੁਤ ਚੰਗੀ ਗੱਲ ਹੈ ਜੇਕਰ ਆਪਾਂ ਇਸ ਐਸਪੈਕਟ ਤੋਂ ਦੇਖਦੇ ਹਾਂ, ਤੇ ਖਾਸ ਕਰਕੇ ਉਹਨਾਂ ਵਾਸਤੇ ਖੁਸ਼ਖਬਰੀ ਹੈ ਜਿਨ੍ਹਾਂ ਦੇ ਵਰਕ ਪਰਮਿਟ ਦੋ ਹਜ਼ਾਰ ਪੱਚੀ ਚ ਐਕਸਪਾਇਰ ਹੋਣ ਜਾ ਰਹੇ ਸੀਗੇ। ਉਹਨਾਂ ਨੂੰ ਟਾਰਗੇਟਡ ਇੱਕ ਡਰਾ ਜਦੋਂ ਆਉਂਦਾ ਹੈ ਤਾਂ ਕਿਤੇ ਨਾ ਕਿਤੇ ਗਵਰਨਮੈਂਟ ਦੀਆਂ I R C C the intention ਸਮਝ ਸਕਦੇ ਹਾਂ ਕਿ ਉਹ ਨਹੀਂ ਚਾਹੁੰਦੇ ਕਿ ਕੋਈ ਇੱਥੋਂ ਲੀਵ ਕਰਕੇ ਜਾਵੇ ਜਾਂ ਫਿਰ ਇੱਥੇ ਕੋਈ ਆਊਟ ਆਫ ਸਟੇਟਸ ਹੋ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਟਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।